ਤੇ ਮੈਂ ਦੀ ਵਿੱਚ ਆਇਆ ਵਿੱਚ।
ਓਕੇ।
ਮੈਂ ਬਾਬੇ ਗਿਆ
ਕੌਣ? ਕੌਣ ਬਣਾਵੇ ਮੈਗੀ? ਮੈਗੀ ਕੌਣ ਬਣਾ ਕੇ ਦੇਵੇ? ਮੈਂ ਬਣਾਦਾ? ਮੈਂ ਮੈਗੀ ਬਣਾਵਾਂ?
ਨਹੀਂ।
ਕੌਣ ਬਣਾ ਕੇ ਦੇਵੇ?
ਬਾਬਾ ਜੀ ਤੋਂ ਬਤਾ ਦੇ।
ਲਿਆ ਫੜਾ, ਮੈਗੀ ਬਣਾ ਕੇ ਦੇਵਾਂ।
ਮੈਂ ਮਾਤੀ ਦਾ
ਮਾਸੀ ਤੇ ਤੇ ਜੇ
ਦੇ। ਮਾਸੀ ਆਈ ਹੈ ਸਬਜ਼ੀ ਬਣਾਉਣ, ਰੋਟੀ ਪਾਣੀ ਬਣਾਉਣ ਆਏ ਆ ਅੱਜ।
ਮਾਤੀ ਦਾ।
ਇੱਥੇ ਹੀ ਆ, ਇੱਥੇ ਹੀ ਹੈ।
ਪੂਰੀ ਤਗੜੀ ਕਰ ਦੇਣੀ ਆਪਾਂ।
ਭੈਣ ਤਗੜੀ ਹੋਈ ਨਹੀਂ ਹੁਣ। ਉਹਨੇ ਵੇਖਣਾ ਰਸੋਈ 'ਚ ਕੋਈ ਚੱਲਦਾ ਫਿਰਦਾ ਵਾ।
ਹਾਂ।
ਬਸ ਠੀਕ ਆ, ਹੁਣ ਆਪਣੀ ਟੈਨਸ਼ਨ ਮੁੱਕੀ। ਅੱਧੀ ਟੈਨਸ਼ਨ ਤਾਂ ਬੁਖਾਰ ਦੀ ਤੇ ਇਦਾਂ ਹੀ ਲੰਘ ਜਾਂਦੀ ਹੈ।
ਹਾਂ।
ਤੇ ਲਿਆਏ ਕੀ ਜੇ?
ਸਾਗ ਲੈ ਕੇ ਆਈ।
ਸਾਗ ਕਿਹਨੇ ਬਣਾਇਆ? ਤੁਸੀਂ? ਕਦੋਂ ਬਣਾਇਆ? ਕੱਲ।
ਲਸਣ ਹੈਗਾ?
ਲਸਣ ਲਸਣ ਹੈਗਾ ਵਾ, ਤੜਕਾ ਲਾਉਣਾ।
ਤੜਕਣ ਵਾਲਾ। ਮੈਂ ਕਿਹਾ ਕੱਲ ਖਾ ਲਿਓ, ਠੀਕ ਹੈ?
ਓਏ ਓਏ ਓਏ, ਘੋਟਿਆ ਨਹੀਂ?
ਓਕੇ।
ਸਮੈਲ ਕਿੱਦਾਂ ਦੀ ਆਉਂਦੀ ਹੈ ਕਿ ਤੜਕਾ ਲੱਗਣਾ ਹੋਣਾ ਤਾਂ?
ਤੜਕਾ ਲੱਗਣ ਵਾਲਾ ਨਾ, ਸੋਹਣੀ ਸਮੈਲ ਹੈ।
ਹੂੰ, ਉਹ ਫਿਰ ਤੜਕਾ ਨਹੀਂ ਲੱਗਾ ਨਾ। ਨਿਕਲ ਗਏ ਸਾਰੇ ਮਟਰ ਬੜੇ ਇੰਨੇ ਕਿ ਲਿਆਵਾਂ ਹੋਰ?
ਨਹੀਂ ਨਹੀਂ ਨਹੀਂ। ਲਸਣ ਕਿੱਥੇ ਆ?
ਲਸਣ ਪਤਾ ਨਹੀਂ, ਇਹਨੂੰ ਪੁੱਛਣਾ ਪੈਣਾ।
ਮੈਂ ਆਤੀ ਆਵਾ ਮੈਂ ਨਹੀਂ ਜਾਣਾ, ਮੈਂ ਮਾਤਾ ਮੈਂ ਟੁੱਟੀ ਤਦੇ।
ਆਹੋ, ਤੇ ਛੁੱਟੀ ਹੈ ਕੱਲ, ਕੋਈ ਗੱਲ ਨਹੀਂ, ਟਿਊਸ਼ਨ ਤੇ ਛੁੱਟੀ ਹੈ।
ਮੈਂ ਨਹੀਂ ਜਾਣਾ।
ਨਹੀਂ ਜਾਣਾ ਸਕੂਲ ਵੀ? ਨਹੀਂ ਜਾਣਾ ਸਕੂਲ ਵੀ? ਨਹੀਂ ਜਾਣਾ ਸਕੂਲ ਵੀ?
ਹੈ?
ਨਹੀਂ ਜਾਣਾ।
ਪਾ ਨਹੀਂ ਜਾਣਾ, ਟੁੱਟੀ ਤਦੇ ਠੀਕ ਹੈ।
ਠੀਕ ਹੈ, ਠੀਕ ਹੈ, ਛੁੱਟੀ ਕਰਤੀ।
ਮਾਮਾ ਤੇਤਾ ਟੁੱਟੀ ਤਦੇ।
ਲਿਆਓ, ਮੈਗੀ ਬਣਾਵਾਂ ਮੈਂ।
ਨਹੀਂ।
ਹੂੰ।
ਉਹ ਮਾਤੀ ਤਦੇ ਬੜੋ।
ਮਾਸੀ ਮਾਸੀ ਬਣਾ ਕੇ ਦੇਵੇ?
ਮੈਂ ਦੇ ਦੇ।
ਬਣਾਉਣੇ ਬਣਾਉਣੇ, ਰੁਕ।
ਮਾਸੀ ਬਣਾ ਦੇਵੇ?
ਤੜਕਾ ਜਿਹਾ ਕੰਮ ਕਰ ਲੈਂਦੇ।
ਬਣਾ ਦਿੰਨੇ, ਬਹਿ ਜਾ ਫਿਰ ਹੁਣ, ਬੈਠ ਜਾਓ ਅੰਦਰ। ਮਾੜਾ ਜਿਹਾ ਸਬਜ਼ੀ ਦਾ, ਸਾਗ ਦਾ ਤੜਕਾ ਜਾਂ ਕੋਈ ਲਾ ਦੇਣ। ਬੈਠ ਜਾ।
ਸਾਗ ਨੂੰ ਤੜਕਾ?
ਬਹਿ ਜਾ, ਬਹਿ ਜਾ।
ਕੱਲ ਖਾ ਲਿਓ ਸਾਗ।
ਹੈਤੀ ਹੈਤੀ ਦਿਓ ਮੇਰਾ।
ਹਾਕੀ ਉਹ ਅੰਦਰ ਹੀ ਆ ਹਾਕੀ।
ਹੈਤੀ ਇਹਦੇ ਇਹਦੇ।
ਹੈਂਕੀ ਹੈਂਕੀ ਕੌਣ ਖਾਂਦਾ ਇੱਥੇ? ਕਿੱਥੋਂ ਤੈਨੂੰ ਚੇਤਾ ਆ ਗਿਆ ਕਿਆ ਟਿਫਨ 'ਚ ਖਾਣਾ? ਇਹ ਕਿਹਦਾ ਵਾ ਟਿਫਨ? ਟੇਸਟੀ ਬਣੀ? ਕਿੰਨੀ ਟੇਸਟੀ ਬਣੀ? ਕਾਕਾ ਵੱਡਾ ਹੋ ਗਿਆ ਹੁਣ, ਸ਼ਕਲ ਹੀ ਬਦਲ ਗਈ ਇਹਦੀ। ਅੱਗੇ ਜੂੜੇ ਕਰਕੇ ਲੱਗਣ ਦੀ ਤਾਂ ਕਰਕੇ ਜਾ। ਠੀਕ ਹੈ, ਲੂਣ ਮਿਰਚ ਠੀਕ ਹੈ। ਚਲ ਖਾਈ ਜਾਓ ਹੁਣ। ਹੁਣ ਖਾ ਕੇ ਨੀਨੀ ਕਰ ਲਈ ਫਿਰ, ਠੀਕ ਹੈ ਹਨਾ? ਨੀਨੀ ਕਰ ਲਈ ਫਿਰ ਹੁਣ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਕੀ ਗੱਲ ਹੋਈ? ਉੱਠ ਗਏ? ਮੰਮੀ ਦਾ ਕੀ ਹਾਲ ਆ? ਠੀਕ ਹੈ ਬੁਖਾਰ ਕਿ ਨਹੀਂ? ਪਰ ਦੁਕਾਨ ਨਹੀਂ ਕੋਈ ਵੀ ਖੁੱਲੀ ਸੀ ਅਜੇ, ਨੌ ਵਜੇ ਨਾ, ਤਾਂ ਕਰਕੇ। ਇਹਨੂੰ ਕੀ ਹੋਇਆ ਬਾਹਰ ਨੂੰ?
ਉਹਨੂੰ ਲਾਈਟ ਜਗਾ ਦੋ ਤੇ ਉਹਨੂੰ ਚਾਹ ਪਿਆ ਦਿਆ ਕਰੋ ਦਸ ਵਜੇ ਤੋਂ ਪਹਿਲਾਂ।
ਇਹਨੂੰ ਕੀ ਹੋਇਆ?
ਦਸ ਵਜੇ ਤੋਂ ਪਹਿਲਾਂ ਪਿਉਣੀ ਨਹੀਂ, ਸੱਤ ਵਜੇ ਦੇ ਉੱਠੇ ਹੁੰਦੇ ਜੀ।
ਕਿਹੜੀ ਲਾਈਟ ਜਗਾਉਣੀ? ਕਿਹੜੀ ਲਾਈਟ ਜਗਾਉਣੀ ਹੈ? ਸੱਤ ਉੱਠਿਆ ਤਾਂ ਉਹਨੂੰ ਤਿਆਰ ਕਰਨ ਆ ਤੇ ਨੌ ਤੋਂ ਉੱਪਰ ਟਾਈਮ ਹੋ ਗਿਆ। ਚਾਹ ਹੋ ਗਈ ਅੱਜ ਲੇਟ। ਦੀ ਸਿਰ ਪੀੜ ਹੁੰਦੀ ਆ ਪ੍ਰੀਤੀ ਦੀ, ਤੇ ਹੁਣ ਚਾਹ ਪੀਂਦੀ ਹੈ ਤੇ ਥੋੜ੍ਹਾ ਜਿਹਾ ਆਰਾਮ ਆਏਗਾ। ਬਾਕੀ ਅੱਗੇ ਨਾਲੋਂ ਥੋੜ੍ਹਾ ਫਰਕ ਹੈ ਬੁਖਾਰ ਦੇ ਵਿੱਚ। ਵਾਹਿਗੁਰੂ ਮਿਹਰ ਕਰੇ, ਛੇਤੀ ਠੀਕ ਕਰੇ ਤੇ ਆਪਣਾ ਰਸੋਈ ਦਾ ਕੰਮ ਕਾਰ ਸਾਂਭੇ। ਬੜਾ ਔਖਾ ਵਾ ਮੇਰੇ ਕੋਲ ਇਕੱਲੇ ਕੋ ਇੰਨੇ ਸਾਰੇ ਕੰਮ ਆਪਣੇ ਵੀ ਕਰਨੇ, ਰਸੋਈ ਦੇ ਵੀ ਕਰਨੇ, ਰੋਟੀ ਪਾਣੀ, ਛੱਡਣ ਜਾਣਾ, ਲੈਣ ਜਾਣਾ, ਸਾਰਾ ਕੰਮ ਮੇਰੇ 'ਤੇ ਹੀ ਪਿਆ ਵਾ। ਭੁੱਖ ਲੱਗੀ ਆ ਪੁੱਛੇ ਯਸ਼? ਭੁੱਖ ਲੱਗੀ ਸੀ?
ਔਰ ਰੌਲਾ ਰੱਪਾ ਚੱਲਣ ਡਿਆ, ਵੀਡੀਓ ਰਿਕਾਰਡਿੰਗ ਵੀ ਕੀਤੀ ਜਾਂਦੀ।
ਬੰਦ ਫੜ ਕੇ ਬਹਿ ਗਿਆ
ਕੀ ਕਹਿੰਦੇ ਹੁੰਦੇ ਆ, ਚੱਲੀ ਜਾਂਦੇ ਆ, ਕੀ ਮਾਂ ਹੋਈ ਜਾਂਦੀ ਆ।
ਤੇ ਫੋਨ ਨਾਲ। ਚਾਹ ਪੀ ਲਓ, ਠੰਡੀ ਹੋ ਗਈ ਤੁਹਾਡੀ।
ਮੈਂ ਤਾਂ ਇਹ ਹੈ।
ਜੈਮ ਜੈਮ ਨਹੀਂ ਲਾ ਕੇ ਖਾਂਦੇ ਬ੍ਰੈਡ? ਕੀ ਗੱਲ, ਮਿੱਠੀ ਨਹੀਂ ਜੈਮ? ਮਿੱਠੀ ਨਹੀਂ ਆ? ਹੂੰ ਭਾ ਕਿੱਥੇ ਗਿਆ?
ਪਾਲੂ ਚੂ।
ਸਕੂਲ ਗਿਆ। ਤੁਸੀਂ ਜਾਣਾ?
ਮੈਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਅੱਛਾ ਅੱਛਾ, ਨਹੀਂ ਜਾਣਾ, ਨਾ ਜਾਈ, ਨਾ ਜਾਈ। ਚੱਲ ਮੈਂ ਜਾਣਾ ਵੀ ਨਹੀਂ, ਨਹੀਂ ਜਾਣਾ। ਦਿਖਾ, ਕੀ ਵੇਖਦਾ ਪਿਆ? ਚੁਲਬੁਲੇ।
ਆ ਜਾਵੇ।
ਤੈਨੂੰ ਆਪ ਹੀ ਨਹੀਂ ਭੇਜਣਾ। ਪੀ ਲਾ ਚਾਹ, ਪੀ ਲਾ, ਠੰਡੀ ਹੋ ਗਈ ਤੇਰੀ। ਠੀਕ ਹੈ ਹੁਣ? ਹੋ ਗਈ ਠੰਡੀ? ਹੋਈ, ਹੋ ਗਈ ਠੰਡੀ ਹੁਣ। ਹੁਣ ਜਾਂਦੀ ਅੰਦਰ। ਭਾ ਨੂੰ ਕਹਿਣਾ ਮੈਂ ਜਸ਼ਨ ਨੂੰ ਨਹੀਂ ਭੇਜਣਾ ਸਕੂਲੇ। ਕਿਉਂ? ਮੈਂ ਨਹੀਂ ਭੇਜਣਾ ਉਹਨੂੰ। ਮੈਂ ਕੋਈ ਗੱਲ ਨਹੀਂ, ਤੂੰ ਜਾ।
ਉਹਨੇ ਚੀਕਣਾ, ਉਹਨੂੰ ਕਹਿੰਦਾ ਸੀ ਮੈਨੂੰ ਛੁੱਟੀ ਕਰਾ ਲਓ, ਤੇ ਮੈਂ ਕਿਹਾ ਸੀ ਨਹੀਂ।
ਕੋਈ ਨਹੀਂ। ਉਹਦਾ ਮੈਂ ਤੇਰਾ ਲੰਮਾ ਟਾਈਮ ਹੈਗਾ ਵਾ, ਉਹਦਾ ਥੋੜ੍ਹਾ ਹੀ ਟਾਈਮ ਹੈਗਾ, ਫਿਰ ਮੈਨੂੰ ਲੈਣ ਜਾਣਾ ਪੈਣਾ। ਉਹ ਤੋਂ ਚਾਹ ਦਾ ਟਾਈਮ ਹੁੰਦਾ ਵਾ ਉਹਨਾਂ ਕੁ। ਹੁਣ ਚਾਹ ਲੇਟ ਹੋ ਗਈ ਅੱਜ ਨਾਲੇ ਇੰਨੇ 'ਚ।
ਕੱਲ ਵੀ ਦਸ ਵਜੇ ਹੀ ਪਿਆਈ ਸੀ ਤੁਸੀਂ, ਅੱਜ ਤੇ ਫੇਰ ਛੇਤੀ ਪਿਆਤੀ ਹੈ।
ਸ਼ੁਕਰ ਕਰਨਾ ਫਿਰ ਛੇਤੀ ਪਿਆਤੀ ਤੇ।
ਸ਼ੋ ਕਹਿ ਕੇ ਬਣਵਾਈ ਨਹੀਂ ਤੇ ਤੁਸੀਂ ਲੱਗੇ ਸੀ ਫੋਨ ਤੇ, ਫੋਨ 'ਚ ਵੜਨ ਲੱਗੇ ਸੀ ਆਪਣੇ।
ਕਿਹਦੇ ਫੋਨ 'ਤੇ ਲੱਗਾ ਹਾਂ? ਐਵੇਂ ਫੋਨ 'ਚ ਵੜਨ ਲੱਗਾ, ਕੰਮ ਕਰਨ ਲੱਗਾ ਹਾਂ।
ਹਾਂ, ਮੈਨੂੰ ਪਤਾ
ਇਹੋ ਹੀ ਚਾਹ ਦੇ ਬਣਾਉਣ ਲੱਗੇ ਸੀ, ਮੈਂ ਕੀ ਗਾਣਾ ਸੀ ਆ ਕੇ। ਚਾਹ ਨਹੀਂ ਸੀ ਪੀਣੀ ਉਹਨੂੰ।
ਤੁਹਾਡੇ ਸਿਰ ਤੇ ਆ ਕੇ ਰਹਿ ਗਏ ਤੇ ਬਸ ਪੀ ਲਈਆਂ ਚਾਹ।
ਆਹੋ, ਆ ਗਿਆ, ਹੋ ਗਿਆ ਨਾ ਪੰਜ ਦਿਨ, ਚਾਰ ਦਿਨ ਕਰਾ ਲਿਆ ਕੰਮ ਤੇ ਸਿਰ ਸੁਆਹ ਫਾਲੀ। ਵੇਖ ਲਓ ਆਹ ਹਾਲ ਜੇ।
ਤੇ ਸਵਾਹ ਕਰ।
ਦੋ ਦਿਨ ਤੇ ਮੈਂ ਪੀਤੀ ਨਹੀਂ ਆ।
ਚਾਰ ਦਿਨ ਦੋ ਦਿਨ ਨਹੀਂ ਪੀਤੀ, ਤੇਰਾ ਜੀਅ ਨਹੀਂ ਕਰਦਾ ਸੀ ਤੇ ਤੇਰੀ ਉਲਟੀ ਆ ਜਾਂਦੀ ਤੈਨੂੰ ਕੋਈ ਖਾਣੀ ਹੈ। ਤੇ ਮੈਗੀ ਵੀ ਕੱਲ੍ਹ ਖਾਧੀ ਤੇ ਸ਼ਾਮੀ ਉਲਟੀ ਕਰ ਲਈ, ਤੇ ਰਾਤੀ ਹੁਣ ਲਿਮਕਾ ਪੀਤੀ ਹੈ ਤੇ ਫੇਰ ਤੇਰਾ ਸਹੀ ਹੋਇਆ ਇਨਸਾਨ। ਤੇ ਦਹੀਂ ਨਾਲ ਰੋਟੀ ਖਾਧੀ ਹੈ ਤਾਂ ਤੇਰੀ ਲੰਘੀ ਹੈ, ਸਬਜ਼ੀ ਨਾਲ ਨਹੀਂ ਲੰਘਣ ਦੀ। ਉਤੋਂ ਤੈਨੂੰ ਕਬਜ਼ ਹੋਈ ਹੈ,
ਰੋਟੀ ਕੁਛ ਖਾਧਾ ਨਹੀਂ।
ਰੋਟੀ ਖਾਧੀ ਨਹੀਂ ਤੇ ਕਬਜ਼ ਫਰੀ ਦੀ ਹੋ ਗਈ ਹੈ। ਓਏ ਓਏ ਓਏ, ਬੋਲ ਨਹੀਂ ਛਿੱਲੀ ਦੇ ਪੁੱਤ, ਖੂਨ ਨਿਕਲੂਗਾ,
ਇਹਨੂੰ ਫਿਰ ਸਕੂਲ ਛੱਡ ਆ।
ਖੂਨ ਨਿਕਲੂਗਾ, ਨਾ ਕਰ। ਭਾ ਨੂੰ ਲੱਭਦਾ ਸੀ ਸਵੇਰੇ, ਭਾ ਚਲ ਗਿਆ ਸਕੂਲੇ, ਇਹ ਰਹਿ ਗਿਆ। ਹੂੰ, ਚਲੋ।
ਅੱਜ ਸੁੱਤਾ ਰਿਹਾ ਨਾ ਮੇਰੇ ਲਾਗੇ ਘੰਟਾ ਕਿੰਨੀ ਦੇਰ, ਤੁਹਾਡੇ ਲਾਗੇ ਸੋਵੇਂ ਤੇ ਸੱਤ ਵਜੇ ਉੱਠ ਜਾਂਦਾ।
ਹੂੰ ਉਹ ਜੋ ਉਹਨੂੰ ਹੀ ਉਠਾਉਣਾ ਹੁੰਦਾ ਤੇ ਆਵਾਜ਼ ਸੁਣ ਕੇ ਉੱਠ ਜਾਂਦਾ ਨਾ ਫਿਰ।
ਮੈਂ ਵੀ ਤੇ ਠੋਨੀ ਜਦੋਂ ਮੈਂ ਉਧਰ ਹੁੰਦੀ
ਉਹਦੀ ਮਾਸੀ ਨੇ ਕੱਲ੍ਹ ਜੂੜਾ ਕੀਤਾ ਤੇ ਇੱਕ ਪਰਾਂਦੀ ਘਟਾਤੀ, ਤੇ ਕਹਿੰਦੀ ਆਹ ਕੀ ਕਰਨੀ ਪਰਾਂਦੀ ਇੱਕ, ਕਹਿੰਦੀ ਮੰਮੀ ਪਾ ਦਿੰਦੇ ਆ।
ਹਾਂ। ਆਹੋ, ਆ ਇਹਦਾ ਵੀ ਕਿੰਨਾ ਕੱਸਿਆ ਕੀਤਾ ਵਾ।
ਕਹਿੰਦੀ ਆ ਤੇ ਜਾਂਦੀ ਹੈ। ਕਿੰਨੇ
ਚਾਚੀ ਨੇ ਕੀਤਾ ਕਿ ਕਿੰਨੇ ਕੀਤਾ?
ਚਾਚੀ ਨੇ ਵਾਹਿਆ ਸਿਰ ਕਿ ਦਾਦੀ ਨੇ ਵਾਹਿਆ ਸੀ ਕਾਕੇ ਸਿਰ?
ਕਾਕੇ ਸਿਰ ਕਿੰਨੇ ਵਾਇਆ ਸੀ?
ਚਾਚੀ ਨੇ ਵਾਹਿਆ, ਦਾਦੀ ਨੇ? ਉਹਨੂੰ ਪਤਾ ਹੀ ਨਹੀਂ,
नहीं चाहती मैं।
ਚਾਚੀ ਨੇ,
हाँ
ਉਹਨੂੰ ਪਤਾ ਨਹੀਂ ਨਾ ਅਜੇ ਕਿੰਨੀ ਕੱਸ ਕੇ ਕੀਤਾ ਵਾ।
ਚਾਚੀ ਨੇ ਵਾਇਆ।
ਚਲੋ ਕੋਈ ਨਹੀਂ, ਸਾਰਨਾ ਹੀ ਸਰ ਗਿਆ ਟਾਈਮ। ਹੁਣ ਰੋਟੀ ਖਾਣੀ ਹੈ?
हाँ।
ਚਲੋ ਚੁੱਕੀਏ ਭਾਂਡੇ ਹੁਣ। ਸੇਵਾ ਜਿੰਨੀ ਮਰਜ਼ੀ ਕਰ ਲਓ, ਆਖਿਰਕਾਰ ਸਿਰ ਸਵਾਹ ਹੀ ਪੈਂਦੀ ਹੈ।
ਕੋਈ ਸਵਾਹ ਨਹੀਂ ਪਈ, ਵੈਸੇ ਕਹਿਣੀ ਕਿ ਤੁਸੀਂ ਆਪਣੇ ਆਪ ਕੰਮ ਹੀ ਨਹੀਂ ਕਰਦੇ।
ਆਪਣੇ ਆਪ ਕਿੰਨੇ ਕੰਮ ਕਰਾਂ ਹੁਣ ਮੈਂ, ਆਪਣੇ ਕੰਮ ਕਰਾਂ ਤਾਂ ਆਹ ਕੰਮ ਕਰਾਂ, ਉਹਨੂੰ ਛੱਡਣ ਜਾਵਾਂ, ਕੀ ਕਰਾਂ?
ਆਪਾਂ ਵੀ ਕਰਦੇ ਆ ਨਾ।
ਆਪਾਂ ਵੀ ਤਾਂ ਕਰਦੇ ਹਾਂ ਤੇ ਕਰਦੇ ਤੁਹਾਡਾ ਤੇ ਨਾਲ ਨਾਲ ਇਕੱਲਾ ਤੇਰਾ ਹੀ ਹੈ ਨਾ ਉਹ, ਮੇਰਾ ਵੀ ਤੇ ਆਪਣਾ ਵੀ ਤੇ ਕਰਨਾ ਨਾਲ। ਮੈਂ ਮੈਂ ਕਿਹੜਾ ਇਕੱਲਾ ਇਹੋ ਕੰਮ ਕਰਕੇ ਤੇ ਬਹਿ ਜਾਣਾ ਬਸ। ਲਓ ਜੀ, ਕੋਠੇ ਜਾ ਕੇ ਵੇਖਦੇ ਹਾਂ ਤੇ ਲੱਗਦਾ ਸੀ ਸਵੇਰੇ ਧੁੱਪ ਨਹੀਂ ਚੜੂਗੀ, ਜਿੱਦਾਂ ਦਾ ਸਵੇਰੇ ਮੌਸਮ ਸੀ ਠੰਡਾ ਠੰਡਾ, ਧੁੱਪ ਸੋਹਣੀ ਚੜ੍ਹ ਗਈ ਹੈ। ਸਵੇਰੇ ਸਵੇਰੇ ਗੁੱਡੀਆਂ ਉੱਡਦੀਆਂ ਵੀ ਸੀ ਕਾਫੀ, ਹੁਣ ਘਟ ਗਈਆਂ ਥੋੜ੍ਹੀਆਂ। ਦਾਦੀ ਘਰ ਕੀ ਕਰਨ ਜਾਣਾ ਹੁਣ? ਇੱਥੇ ਖੇਡ ਲਓ ਨਾ।
नहीं टाइगर भी टाइगर है।
ਇਹ ਭੂਤ ਕਿੱਥੇ ਆ? ਭੂਤ ਕਿੱਥੇ ਵੇਖਿਆ ਈ?
आ जाओ आ जाओ।
ਭੂਤ ਕਿੱਥੇ ਵੇਖਿਆ ਈ? ਭੂਤ ਕਿੱਥੇ ਵੇਖਿਆ ਈ?
हैं?
ਭੂਤ ਕਿੱਥੇ ਵੇਖਿਆ ਵਾ? ਭੂਤ ਕਹਿੰਦੇ ਆ, ਭੂਤ ਕਿੱਥੇ ਆ? ਇਹਦੇ 'ਚ ਭੂਤ ਹੈ?
इतने तो है भूत।
ਇਹਦੇ 'ਚ ਭੂਤ ਹੈ?
हाँ।
ਕਿੰਨੇ ਕਿਹਾ?
ਜੇਗਾ
ਓਏ ਚ ਭੂਤ ਨਹੀਂ ਹੈ, ਇਹ ਤੇ ਡੋਗੀ ਹੈ, ਤੇਰਾ ਡੋਗੀ ਹੈ।
ਨਹੀਂ ਬਣਦੀ।
ਹੂੰ, ਇਹ ਤਾਂ ਤੇਰਾ ਡੋਗੀ ਹੈ।
ਪਾਪਾ, ਮੈਂ ਇੱਥੇ ਦਾ ਤੂੰ ਨਹੀਂ ਬਣਾ ਇੱਥੇ ਭੂਤ ਹੋਵੇ।
ਹੂੰ। ਨਹੀਂ ਨਹੀਂ। ਹੂੰ।
ਇੱਥੇ ਭੂਤ ਹੈ।
ਹੂੰ।
ਜੇ ਜਾਦੂ ਆਵੇ
ਹੁਣ ਤੈਨੂੰ ਹੀ ਖਾ ਲਾ।
ਚੱਲ ਆ ਦੇ ਫਿਰ ਡੋਗੀ ਨੂੰ ਅੰਦਰ ਆ ਦੇ, ਡੋਗੀ ਨੂੰ ਅੰਦਰ ਆ ਦੇ, ਅੰਦਰ ਆ ਦੋ ਡੋਗੀ ਨੂੰ।
ਭੂਤ ਬਾਹਰ ਤਾਂ ਯਾ
ਹਨੇਰਾ ਭੂਤ।
ਮੇਰੀ
ਠੀਕ।
ਟਾਈਗਰ ਖਾ ਕੇ ਖਾਂਸੀ ਆਉਂਦੀ ਹੈ।
ਪਾਪਾ, ਮੈਂ ਤਾਂ ਨਹੀਂ ਜਾਣਾ।
ਦਾਦੀ ਜਾਣਾ ਹੈ?
ਨਹੀਂ ਜਾਣਾ ਤਾਂ ਆ ਜਾਓ। ਓਏ ਓਏ ਓਏ, ਇਹਦੇ ਆ।
ਆ ਜਾ ਆ ਜਾ, ਪੈਂਟ ਪਾ ਕੇ ਜਾਓ ਨਾ, ਇਦਾਂ ਠੰਡ ਹੀ ਲੱਗੂਗੀ।
ਮੈਂ ਖਾਣਾ ਇਹਦੇ ਆ।
ਕਿਹੜੀ ਪੈਂਟ ਪਾਈ?
ਇਧਰ ਆਓ ਕਹੀਦਾ।
ਇੱਥੇ ਹੈ ਪਾਪਾ।
ਇੱਥੇ ਨਹੀਂ ਹੈ, ਆਹ ਕੱਢੀ ਜਿਹੜੀ ਪੈਂਟ ਪਾਓ, ਇਹ ਵਾਲੀ।
ਹਾਂ।
ਆਹ ਪਾਈ ਸੀ ਨਾ ਰਾਤੀ ਪੈਂਟ।
ਹਾਂ, ਦਾਤੀ ਪਈ।
ਓ ਹੋ ਹੋ ਹੋ, ਸਾਰੀਆਂ ਚੀਜ਼ਾਂ ਖਿਲਾਰੀ ਜਾਂਦੇ ਜੇ, ਇੱਕ ਇੱਕ ਕਰਕੇ ਫੜੋ, ਸਿੱਧੀ ਕਰੋ, ਮ- ਮੰਮਾ ਨੂੰ ਕਹੋ ਪਾ ਦੋ।
ਮੰਮਾ ਆ
ਪੈਰ ਨਾਲ ਚੱਲ ਜਾਵੇ ਫਿਰ ਪੈਂਦੀ।
ਆਏ ਮੇਰੇ ਪਾਪਾ ਨੇ ਤਾਂ ਪਾਏ।
ਜੀਨ ਹੁੰਦੀ ਹੈ, ਨਿੱਤਰ ਨਹੀਂ ਹੁੰਦੀ ਸਾਰਾ।
ਪਾਪਾ ਨੇ ਤਾਂ ਆਏ।
ਇਹ ਜੀਨ ਹੁੰਦੀ ਨਿੱਕਾ ਸ਼ਾਰਟ ਹੁੰਦੀ ਹੈ। ਮੰਮੀ, ਕਿੰਨੀ ਸੋਹਣੀ ਹੈ ਇਹ।
ਮੇਰੇ ਪਾਪਾ ਨੇ ਤਾਂ ਆਏ। ਤੈਨੂੰ ਬਾਦਾ ਨਹੀਂ ਬੋਲਣਾ, ਨਹੀਂ ਬੋਲਣਾ, ਮੈਂ ਤੈਨੂੰ ਬੋਲਣਾ। ਤੂੰ ਤੀਤਾ ਹੋ ਜਾਏ ਯਾ।
ਆ ਨਹੀਂ ਲੈ ਕੇ ਜਾਣੀ।
ਨਹੀਂ, ਕੀ ਕਿਹਾ ਵਾ ਮੰਮਾ ਨੂੰ ਕਿ ਤੁਸੀਂ ਮੈਨੂੰ ਨਹੀਂ ਬੋਲਣਾ।
ਤੁਹਾਨੂੰ ਬੁਖਾਰ ਹੋਇਆ ਤੇ ਮੈਂ ਠਾ ਠਾ ਲੈਣ ਲੱਗਾ ਤੇ ਮੈਨੂੰ ਬੋਲਣਾ ਨਹੀਂ।
ਸਹੀ ਗੱਲ ਤਾਂ ਮੈਨੂੰ ਕਹਿੰਦਾ ਉਹ ਠਾ ਠਾ ਦੋ। ਮੈਂ ਕੀ ਕਰਨਾ ਵਾ? ਉਹ ਮੈਨੂੰ ਦਿਓ ਤਾਂ ਸਹੀ ਧੋ ਕੇ, ਮੈਂ ਮੰਮਾ ਨੂੰ ਸਮਝਾ ਦਿੰਦਾ ਵਾ। ਮੈਂ ਕੀ ਸਮਝਾ ਦਿੰਦਾ? ਮੈਂ ਕਹਿ ਦਿੰਦਾ ਮੰਮਾ ਨੂੰ ਕਿ ਮੰਮਾ ਮੈਂ ਠਾ ਠਾ ਲੈਣ ਲੱਗਾ ਵਾਂ ਤੇ ਤੁਸੀਂ ਮੈਨੂੰ ਨਹੀਂ ਬੋਲਣਾ ਕਿਉਂਕਿ ਤੁਹਾਨੂੰ ਬੁਖਾਰ ਆ।
ਕਿ ਬੁਖਾਰ ਹੈ ਤੁਹਾਨੂੰ ਤੇ। ਉਹ ਪਹਿਲਾਂ ਕਾਗਜ਼ ਚੁੱਕ ਕੇ ਦੋ।
ਤੇ ਹੁਣ ਦੂਜਿਆਂ ਨੂੰ ਤਾਂ ਸਮਝ ਨਹੀਂ ਲੱਗਣੀ ਤੋਤਲੀ ਭਾਸ਼ਾ ਇਹਦੀ। ਜਦੋਂ ਤੁਸੀਂ ਠੀਕ ਹੋ ਜਾਓਗੇ ਫਿਰ ਤੁਸੀਂ ਮੈਨੂੰ ਬੋਲ ਲੈਣਾ। ਤੇ ਹੁਣ ਜੋ ਠੀਕ, ਹੁਣ ਤੂੰ ਠੀਕ ਹੋ ਛੇਤੀ ਛੇਤੀ, ਫਿਰ ਤੂੰ ਉਹਨੂੰ ਬੋਲਣਾ ਵੀ ਆ।
ਤੇ ਇਹਦਾ ਕੀ ਚੱਲ।
ਹੂੰ, ਦੰਦ ਨਿਕਲਣ ਦੇ ਆ, ਅੱਜ ਫਰਕ ਹੈ। ਵੈਸੇ ਵੀ ਲਾਸਟ ਦਿਨ ਨੇ ਅੱਜ, ਤੇ ਕੱਲ ਮੱਥਾ ਟਿਕਾ ਦੇਣਾ ਵਾ।
ਕੀ ਆ, ਕੀ ਆ?
ਤੇ ਲਾਸਟ ਦਿਨ ਅੱਜ।
ਅੱਛਾ, ਮੈਨੂੰ ਲੱਗਾ ਕਹਿੰਦੇ ਲਾਸ਼ ਦੇਣ।
ਲਾਸਟ
ਤੇ ਸ਼ਸ਼ਾ ਸ਼ਸ਼ਾ ਬੋਲ।
ਭਰਾ, ਲਾਸਟ ਦਿਨ ਕਿਹਾ,
ਇਹਦੇ ਆ।
ਸ਼ਸ਼ਾ ਬੋਲਦਾ ਫਿਰ ਲਾਸਟ।
ਲਾਸਟ ਲਾਸਟ ਦਿਨ ਅੱਜ ਮੈਂ ਕਿਹਾ।
ਲਾਸਟ।
ਇਹਦੇ ਆ ਨਾ।
ਤੇ ਕੱਲ ਮੱਥਾ ਟਿਕਾ ਕੇ ਤੇ ਫਿਰ ਇੱਕ ਦਿਨ ਪਰਹੇਜ਼ ਰੱਖ ਕੇ ਤੇ ਬਾਅਦ ਚ ਫਿਰ
ਪਾਪਾ ਦੇ ਆਇਓ। ਇਹਦੇ ਆਇਓ ਪਾਪਾ।
ਫਾਇਦਾ ਕੀ ਹੈ? ਫਾਇਦਾ ਉਧਰ ਪਹਿਲਾਂ ਉਧਰ ਬਿਜ਼ੀ ਹੁੰਦੀ ਸੀ ਤੇ ਕੋਈ ਬਣਦਾ ਨਹੀਂ ਸੀ ਵਲੋਗ, ਤੇ ਜੇ ਵਿਹਲੀ ਹੋਈ ਉਧਰੋਂ ਤੇ ਇੱਧਰ ਲੰਮੇ ਪੈ ਗਈ, ਇੱਧਰ ਰੈਸਟ ਤੇ ਹੋ ਗਈ ਤੇ ਲੰਮੇ ਪੈ ਗਈ,
ਮੈਂ ਮੈਂ
ਉਹਨਾਂ ਨੂੰ ਪੁੱਛ ਕੇ ਵੇਖ, ਉਹਨਾਂ ਨੂੰ ਪੁੱਛ ਕੇ ਵੇਖਿਓ ਕਿੰਨਾ ਘਾਟਾ ਪਿਆ ਉਹਨਾਂ ਨੂੰ, ਦੀਦੀ ਉਹਨਾਂ ਨੂੰ।
ਬਣਿਆ ਫੇਰ ਨਹੀਂ ਕੋਈ ਚੱਜ ਦਾ ਵਲੋਗ। ਕਿਹਨਾਂ ਨੂੰ? ਦੀਦੀ ਨੂੰ? ਆਹੋ, ਦੀਦੀ ਨਾਲ ਤਾਂ ਵਾਹਵਾ ਘਾਟਾ ਪੈ ਗਿਆ।
ਪਾਪਾ।
ਕੰਮ ਨਹੀਂ ਨਾ ਫਿਰ ਚੱਜ ਨਾਲ ਨਿਕਲਿਆ।
ਤੇ ਕੀ ਕਰੇ? ਆਹੋ।
ਪਾਪਾ।
ਤੇ ਰਾਤੀ ਕੀ ਕਹਿੰਦਾ ਸੀ ਰਾਤੀ ਉਹ ਮੁੰਡਾ?
ਪਾਪਾ।
ਕਿਹੜਾ?
ਸੌਣ ਕਿਆ ਕਿਆ ਕਰਦੇ ਹੋ ਤੁਮ?
आहो, सोता रहता हूँ।
तुम क्या करते हो? सोता सोता रहता हूँ। ਇੱਕ ਮੁੰਡੇ ਨੂੰ ਸਵਾਲ ਪੁੱਛਦਾ ਕੋਈ, ਕਹਿੰਦਾ तुम क्या करते हो?
सोता रहता हूँ।
ਤੇ अरे मेरा मतलब है कि सोने के बाद क्या करते हो?
फिर सो जाता हूँ।
ओहो, मेरा कहने का मतलब है कि जब उठते हो तो क्या करते हो?
उठकर फिर सो जाता हूँ।
<laughs> अच्छा, कोई इमाम के लिए मैसेज देना हो आपको?
दुनिया और <laughs> तो भूल गया।
<laughs> ਚੇਤਾ ਭੁੱਲ ਗਿਆ ਹੀ।
मजा नहीं दुनिया के किसी कोने में, मजा नहीं दुनिया के किसी कोने में, जो मजा है सुबह उठकर दोबारा सोने में।
ਵੇਖਿਆ ਹੁਣ ਮੈਂ ਕੰਮ ਕੋਈ ਨਹੀਂ ਤੁਹਾਨੂੰ।
ਆਹੋ, ਵੇਲਾ ਮੁੰਡੇ ਨੂੰ ਲੈਣ ਯਾਦ ਹੋ ਗਈ ਓ। ਇਹੋ ਜਿਹੀ ਗੱਲ।
ਇਹੋ ਜਿਹੇ ਕੰਮ ਤੇ ਕੋਈ ਦੱਸੇ ਇਹਨਾਂ ਨੂੰ।
ਆਹੋ, ਇਹ ਉਹ ਫੇਰ ਸੋਵੇ, ਫੇਰ ਉੱਠ ਜੇ, ਫੇਰ ਸੋਵੇ, ਬਸ ਇਹੋ ਕੰਮ ਲੈ ਗਏ ਸਾਨੂੰ।
अब क्या करने जा रहे हो? सोने जा रहा हूँ।
ਸੋ
ਮੇਰੇ ਤਿੰਨ ਦਿਨ ਇਹੀ ਹਾਲ ਰਿਹਾ ਸਾਰਾ ਦਿਨ।
ਆਹੋ, ਤੇਰਾ ਤੇ ਸਾਰਾ ਦਿਨ ਇਹੀ ਹੈ, ਸੌ ਲਿਆ, ਫੇਰ ਉੱਠ ਕੇ ਫੇਰ ਸੌ ਲਿਆ।
ਰਾਤੀ ਮੈਨੂੰ ਚੱਜ ਨਾਲ ਨੀਂਦ ਆਈ, ਦੋ ਤਿੰਨ ਦਿਨ ਨਹੀਂ ਨੀਂਦ ਆਈ ਸੀ।
ਹੂੰ ਹੂੰ
ਇੱਕ ਰਾਤੀ ਕਾਕਾ ਲੱਗ ਗਏ ਸੀ ਤੇ ਇੱਕ ਮੈਨੂੰ ਬੁਖਾਰ ਰਾਤੀ ਠੀਕ ਰਿਹਾ।
ਹੂੰ
ਸਵੇਰੇ ਤੜਕੇ ਹੀ ਜਾਗ ਆਈ ਬਸ।
ਫੇਰ ਕਾਕੇ ਦੇ ਕਰਕੇ ਬੁਖਾਰ ਨਹੀਂ ਹੋਇਆ ਹਨਾ?
ਨਹੀਂ, ਵੈਸੇ ਇਕੱਲੇ ਬੰਦੇ ਨੂੰ ਨੀਂਦ ਨਹੀਂ ਆਉਂਦੀ, ਲੱਗ ਗਿਆ ਦਾ ਨਿੱਘ ਆ ਗਿਆ।
ਅੱਛਾ, ਕਾਕਾ ਇੰਨਾ ਗਰਮ ਸੀ ਕਾਕਾ, ਵੈਸੇ ਬੜਾ ਗਰਮ ਕਾਕਾ ਤੇ ਗਰਮ ਛੇਤੀ ਹੋ ਜਾਂਦਾ।
ਤੁਹਾਨੂੰ ਪਤਾ ਤੁਹਾਨੂੰ ਪਤਾ ਵੈਸੇ ਆਦਤ ਹੈਗੀ। ਜੁਵੀ ਵੇਖ ਬਾਹਰ ਕਿੱਥੇ ਗਿਆ, ਬਾਹਰ ਵੇਖ ਕੱਲਾ ਗਿਆ ਵਾ।
ਆਹ ਖਲੋਤਾ ਕੱਲਾ, ਇਹਨੇ ਕਿੱਥੇ ਜਾਣਾ ਵਾ? ਉਹਨੂੰ ਠਾਹ ਠਾਹ ਮਿਲ ਗਈ ਆ ਹੁਣ, ਹਨਾ? ਠਾਹ ਠਾਹ ਮਿਲ ਗਈ, ਹੁਣ ਇਹਨੇ ਕਿੱਥੇ ਜਾਣਾ ਵਾ?
ਇੱਥੇ ਬੈਠ।
ਠਾਹ ਠਾਹ ਦਿਖਾ ਆਪਣੀ, ਠਾਹ ਠਾਹ ਦਿਖਾ ਆਪਣੀ ਬੰਦੂਕ ਤੇ ਦਿਖਾਓ। ਉਹ ਬੱਲੇ, ਤੇ ਗੋਲੀ ਗੋਲੀ ਚੱਲਦੀ ਐ ਇਹ 'ਚ? ਗੋਲੀ ਗੋਲੀ ਚੱਲਦੀ ਇਹਦੇ ਵਿੱਚ? ਗੋਲੀ ਚੱਲਦੀ ਇਹਦੇ ਵਿੱਚੋਂ? ਉਹ ਕੌਣ ਆ ਗਿਆ?
ਦਾ ਦਾ ਮੈਂ ਦਾਦੀ।
ਫਿਲਟਰ ਪਾਣੀ ਪੀਂਦੇ ਨਾ ਉਹ।
ਠੀਕ ਹੋ ਗਈ ਹੁਣ ਸਾਡੀ ਪ੍ਰੀਤੀ,
ਐ ਨਹੀਂ ਵੀਡੀਓ ਪਾਈ ਦੀ ਤੁਸੀਂ ਪ੍ਰਾਈਜ਼ਾਂ ਦੇ ਲਈ।
ਘਰ ਦੀ ਮੁਖੀਆ।
ਘਰ ਦੀ ਮੁਖੀਆ ਠੀਕ ਹੋ ਗਏ। ਤੇ ਆਏ ਆ ਦੂਜੇ ਮਾਸੀ ਜੀ
ਆਹ ਰਹਿਣ ਦੋ ਤੁਸੀਂ ਮੇਰੀ ਨਾ ਵੀਡੀਓ ਵੀਡੀਓ ਪਾਉਣੀ। ਵੈਸੇ ਵੀ ਐ ਨਹੀਂ ਪਾਈ ਦੀ ਇਹ ਜਿਹੜੀ ਇਹਦੀ ਤੁਸੀਂ।
ਆਏ ਕੱਲ ਰਿੰਪੀ ਮਾਸੀ ਆਏ ਸੀ। ਤੁਸੀਂ ਮੇਰੀ ਰੋਟੀ ਬਣਾਓ, ਭਾਂਡੇ ਬਾਅਦ ਚ ਮਾਂਜਦੇ ਹੁਣ। ਬਾਅਦ 'ਚ ਉਹਨੇ ਫੋਨ ਆਏ ਨਾ ਤੇ ਮੈਂ ਜਾਣਾ ਬਾਜ਼ਾਰ। ਤਿੰਨ ਵੱਜ ਗਏ ਹੋਣੇ ਆ, ਸਾਢੇ ਤਿੰਨ ਵੱਜ ਗਏ ਆ। ਚਾਹ ਪੀਣੀ ਹੈ? ਉਹਨੇ ਵੀ ਪੀਣੀ, ਨਾਲ ਹੀ ਬਣਾ ਲਿਓ ਫਿਰ। ਲਓ ਜੀ, ਦੋਵੇਂ ਭਰਾ ਅੱਜ ਕੋਠੇ ਚੜੇ ਜੇ ਤੇ ਆਵਾਜ਼ਾਂ ਮਾਰ ਮਾਰ ਕੇ ਥੱਕ ਗਏ। ਇਹ ਨਹੀਂ ਉਤਰਨ ਦੇ ਥੱਲੇ। ਓਏ, ਕੀ ਕਰਦੇ ਪਏ ਤੁਸੀਂ?
ਮੈਂ ਤਾਂ ਨਹੀਂ ਦੇਵੇ।
ਕਾਈਟ ਨਹੀਂ ਦੇਵੇ ਤੇ ਕੀ ਦਿੰਦਾ ਪਿਆ
ਨਹੀਂ, ਉਹ ਤਾਂ ਨਹੀਂ ਦੇਵੇ।
ਉਹ? ਕਾਈਟ ਨਹੀਂ ਦਿੰਦਾ ਪਿਆ ਉਹਨੂੰ। ਉਹਦੀ ਕਾਈਟ ਕਿੱਥੇ ਜਿਹੜੀ ਪਹਿਲੀ ਫੜਾਈ?
ਉਹ ਹੋ ਗਈ।
ਉਹ ਵੀ ਉਹ ਕਿੱਦਾਂ ਹੋਈ?
ਔਰ ਕੋ ਬੜੀ ਵਧੀਆ ਉੱਡਣ ਦੀ ਸੀ, ਉਹਨੇ ਜਾਣ ਕੇ ਵਿੱਚ ਪਾਤਾ।
ਚਲੋ ਥੱਲੇ ਚਾਹ ਪੀ ਲਓ ਫਿਰ ਆ ਗਏ।
ਪਾਪਾ, ਮੈਂ ਦੁੱਧ ਚਾਹੀਦਾ ਇਤਨਾ ਨਾ।
ਕਾਈਟ ਦੇ, ਹਵਾ ਨਹੀਂ ਗਈ ਪੁੱਤ, ਹਵਾ ਨਹੀਂ ਗਈ ਕਾਈਟ ਦੀ।
ਪਾਪਾ ਦੇ। ਨਹੀਂ ਨਾ, ਓਏ ਨਾ, ਓਏ ਓਏ
ਲੈ ਸਾਡੇ ਘਰੇ ਵੱਟੇ ਹੈਗੇ ਆ।
ਦੇ ਉਹਨੂੰ ਕਾਈਟ ਦੇ ਥੱਲੇ ਆ ਜਾ ਲੈ ਕੇ ਇੱਕ।
ਨਹੀਂ, ਮੈਂ ਉੱਪਰ ਹੀ ਜਾਣਾ।
ਉੱਪਰ ਨਹੀਂ ਉੱਡਣੀ ਤੇਰੇ ਕੋ।
ਨਹੀਂ, ਉੱਪਰ ਉੱਪਰ ਹੀ।
ਇਹ ਕਿਹਦੇ ਕੋਲ ਲੈ ਕੇ ਆਇਆ ਗੁੱਡੀਆਂ?
ਕਿਉਂ?
ਹਾਂ।
ਸਟਾਰ ਗਾਈਡ ਕੋ।
ਅੱਛਾ, ਚਲ ਆ ਥੱਲੇ ਚਾਹ ਪੀ ਲੈ ਫਿਰ ਪਹਿਲੇ। ਆ ਦੇ ਦੇ ਇਹਨੂੰ, ਆ ਦੇ ਦੇ ਇਹਨੂੰ, ਗੁੱਡੀ ਲਾ ਦੇ।
ਰੁਕ ਜਾ ਯਾਰ।
ਇਹੋ ਫੜਾ ਦੇ ਉਹਨੂੰ, ਸਾਫ਼ ਆ ਵਾਲੀ।
ਪਾਪਾ,
ਕਿਹੜੀ?
ਬੱਦਲ। ਹੂੰ ਹੂੰ ਓਏ ਓਏ, ਗੁੱਡੀਆਂ ਕਿੰਨੀਆਂ ਉੱਡਦੀਆਂ ਪਈਆਂ।
ਪਾਪਾ,
ਓਏ ਹੋਏ ਓਏ,
ਨਹੀਂ, ਪਾਪਾ,
ਉਹ ਕੌਣ ਆਇਆ?
ਇੱਕ ਪੇਚਾ ਲਾ ਲੈਂਦੇ ਨਾ।
ਪਾਪਾ, ਨਹੀਂ ਮਾਮਾ,
ਚਲ ਆ ਥੱਲੇ ਚਾਹ ਪੀ ਨਾਲੇ।
ਚੱਲ ਇੱਕ ਪੇਚਾ ਲਾ ਲੈਂਦਾ।
ਦੁੱਧੀ ਜਾਣਾ ਹੈ।
ਪੇਚਾ ਨਹੀਂ ਲੱਗਣਾ, ਬਾਅਦ ਚੋਂ ਲਾ ਲਈ ਨਾ, ਹਵਾ ਹੀ ਨਹੀਂ ਗਈ।
ਦੋ ਮਿੰਟ ਆ ਛੱਡ ਗਈ ਆ।
ਕੀ ਆ ਡਾ ਕੇ ਫੜਾ ਦੇ।
ਦੁੱਧੀ ਮੈਂ
ਫੜ ਲਾ, ਫੜ ਲਾ, ਫੜ ਲੋ, ਫੜ ਲੋ।
ਉਹ ਰੁਕ ਜਾ।
ਤਾਂ ਕਰ ਲੈਂਦੇ ਨੇ, ਤਾਂ ਕਰ ਲੈਂਦੇ ਨਾ, ਤਾਂ ਕਰ ਲੈਂਦੇ।
ਟਿਕਣ ਨਹੀਂ ਦੇ।
ਇਦਾਂ ਹੀ ਹੋਣਾ ਤੁਹਾਡਾ, ਇਦਾਂ ਹੀ ਹੋਣਾ ਹੁਣ ਬਸ। ਹੁਣ ਗੁੱਡੀ ਉੱਡੀ, ਹੁਣ ਤੂੰ ਬਣ ਜਾ ਮੇਰੀ ਜਗ੍ਹਾ ਤੇ, ਤੇ ਇਹਨੂੰ ਗੁੱਡੀ ਡਾ ਕੇ ਦਿਆ ਕਰ ਬਸ। ਤੂੰ ਛੱਡ ਦੇ ਹੁਣ ਗੁੱਡੀਆਂ, ਭੁੱਲ ਜਾ ਤੂੰ ਗੁੱਡੀ ਡਾ ਲੇਗਾ। ਉਹ ਦਿੰਦੇ ਤੈਨੂੰ, ਦਿੰਦੇ, ਉਹ ਦਿੰਦੇ ਤੈਨੂੰ, ਖਲੋ ਜਾ ਭਰਾਵਾ, ਸਾਹ ਤੇ ਲੋ, ਸਾਹ ਤੇ ਲੋ, ਸਾਹ ਦੇ ਦੇ ਜੁਬੀ। ਫੜ ਲਾ, ਫੜ ਲਾ, ਤੁਨਕਾ ਮਾਰਾ ਲਾ, ਮਾਰ ਲੈਂਦਾ ਤੁਨਕਾ ਨੂੰ, ਮਾਰ ਤੁਨਕਾ।
ਫੜ। ਬਸ ਮ- ਮੱਜ ਗਿਆ ਤੈਨੂੰ ਕਾ।
ਉਹ ਗੁੱਡੀ ਤੇਰੀ ਚੱਪਲ ਚੱਪ ਨਹੀਂ ਕੱਢਿਆ ਆਇਆ ਵਾ।
ਰਾਤੀ ਲੱਲੀ ਜੀ ਨੇ।
ਚੱਲ ਆਇਆ ਥੱਲੇ, ਗੁੱਡੀ ਸਹੀ ਨਹੀਂ ਗਈ, ਨਾਲੇ ਹਵਾ ਵੀ ਨਹੀਂ ਗਈ।
ਆ ਕਰੀ ਨਹੀਂ।
ਉਹ ਲੱਲਾ ਥੱਲੇ ਦੇ ਦੇ ਇਹਨੂੰ।
ਦੇ ਦੇ।
ਤਲਾਵਾਂ ਵੀ ਨਹੀਂ ਸਹੀ ਗਈਆਂ, ਛੋਟੀ ਜਿਹੀ ਤਲਾਂ ਰੱਖੀ ਹੈ। ਐਵੇਂ ਬਾਹਾਂ ਥਕਾਈ ਜਾਂਦਾ, ਹਵਾ ਚਲ ਗਈ ਹੈ।
ਪਾਪਾ, ਦੁੱਧੀ ਜਾਣਾ।
ਉਹ ਦੇਣ ਲੱਗਿਆ ਹੋਵੇ ਹੋਵੇ।
ਨਹੀਂ, ਦੁੱਧੀ।
ਆ ਖੋ ਰਾਜ ਨਾਲ ਵਿੱਚ ਲਾ ਲੈਂਦਾ।
ਉਹ ਰਾਜ ਨਾਲ ਪੇਚਾ ਨਾ ਲਾ, ਤੂੰ ਇੱਧਰ ਫੜਾ। ਉਹ ਦਸ ਦਾ ਵਿੱਚ ਫੋਨ ਆ ਗਏ।
ਪਾਪਾ, ਮੈਂ ਦੁੱਧੀ ਜਾਣਾ।
ਚੱਲ
ਦੁੱਧੀ।
ਚੱਲ, ਆ ਜਾ, ਆ ਜਾ ਥੱਲੇ।
ਪਾਪਾ।